ਆਉਂਦੇ ਸੀ, ਉਹੀ ਪੀਂਦੇ ਸੀ, ਨਲਕੇ ਦਾ ਪਾਣੀ। ਹੁਣ ਪੀ ਕੇ ਵਿਖਾਓ ਖਾਂ, ਕੋਈ ਪਿੰਡ ਪਾਣੀ ਪੀ ਲੇ ਵਾਟਰ ਵਰਕਸ ਤੋਂ ਬਿਨਾਂ? ਪੀ ਸਕਦੇ ਆ ਆਪਾਂ? ਆ ਕੈਨੇਡਾ ਦੀ ਗੱਲ ਹੋਈ ਸੀ ਹੁਣੇ, ਮੈਂ ਸਿਰਫ ਇੱਕ ਕੈਨੇਡਾ ਦੀ ਖਾਸੀਅਤ ਨੂੰ ਮੰਨਦਾ, ਬਾਕੀ ਗੱਲਾਂ ਮੈਂ ਕਹੂੰਗਾ ਸਾਡੀ ਧਰਤੀ ਬੈਟਰ ਹੈ। ਕੈਨੇਡਾ ਦੇ ਵਿੱਚ ਤੁਸੀਂ ਜਿਹੜੇ ਪਾਣੀ ਨਾਲ ਨਹਾਉਣੇ ਹੋ, ਜਿਹਦੇ ਨਾਲ ਹੱਥ ਧੋਣੇ ਹੋ, ਉਹੀ ਪਾਣੀ ਪੀਤਾ ਵੀ ਜਾਂਦਾ ਹੈ। ਔਰ ਸਾਡੇ ਵੀ ਐਂ ਹੀ ਸੀ ਔਰ ਮਸ਼ਹੂਰ ਸੀ ਕਿ ਜਿਹੜਾ ਪੰਜਾਬ ਦਾ ਪਾਣੀ ਪੀ ਲੇ, ਉਹ ਡੰਡ ਮਾਰੇ, ਉਹਦੀ ਸਿਹਤ ਬਣ ਜੂਗੀ। ਅੱਜ ਜਿਹੜਾ ਪੰਜਾਬ ਦਾ ਪਾਣੀ ਪੀ ਲੇ, ਉਹਨੂੰ ਕੈਂਸਰ ਵੱਟ ਤੇ ਹੈ। ਕਿੱਥੇ ਪਹੁੰਚ ਗਏ ਯਾਰ ਆਪਾਂ, ਔਰ ਕਿਉਂ ਪਹੁੰਚ ਗਏ? ਹੁਣੇ ਮੇਰੇ ਇੱਕ ਨੌਜਵਾਨ ਸਾਥੀ ਨੇ ਬੜੇ ਜੋਸ਼ 'ਚ ਇਹ ਗੱਲ ਕਹੀ ਕਿ ਸਰਕਾਰਾਂ, ਜਿਹੜਾ ਪਹਿਲਾਂ ਨਹੀਂ ਹੁੰਦਾ ਸਰਕਾਰ 'ਚ, ਉਹ ਪਹਿਲਾਂ ਆਂਹਦਾ ਬੜਾ ਮਾੜਾ ਹੋ ਰਿਹਾ ਹੈ, ਫੋਟੋਆਂ ਵੀ ਖਿਚਾਉਂਦਾ ਹੈ, ਵੀਡੀਓ ਵੀ ਬਣਾਉਂਦਾ ਹੈ। ਮੈਨੂੰ ਲੱਗਦਾ ਵਲੀਪੁਰ ਜਾ ਕੇ ਜਸਕੀਰਤ ਜੀ ਸਾਰਿਆਂ ਨੇ ਖਿਚਾਈਆਂ, ਹਰ ਇੱਕ ਨੇ ਉਦੋਂ ਨਾਅਰਾ ਵੀ ਮਾਰਿਆ ਕਿ ਬੜਾ ਗਲਤ ਹੈ। ਫਿਰ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ। ਇੱਕ ਗੱਲ ਮੇਰੀ ਸਮਝ ਲਿਓ ਜੇ, ਮੰਨ ਲਿਓ ਜੇ, ਇਹ ਜਿਹੜੇ ਲੀਡਰ ਹੁੰਦੇ ਆ ਨਾ, ਇਹ ਇੱਕੋ ਜਿਹੇ ਹੀ ਹੁੰਦੇ ਨੇ ਤੇ ਸਰਕਾਰਾਂ ਵੀ ਇੱਕੋ ਜਿਹੀਆਂ ਹੁੰਦੀਆਂ। ਸਟੇਟ ਦਾ ਜਿਹੜਾ ਰੂਪ ਹੁੰਦਾ ਹੈ, ਉਹ ਚਾਹੇ ਤਸ਼ੱਦਦ ਕਰਨ ਚ ਹੋਵੇ, ਚਾਹੇ ਫੈਕਟਰੀਆਂ ਨੂੰ ਜਾਂ ਹੋਰਾਂ ਚੀਜ਼ਾਂ ਨੂੰ ਪਾਲਣ ਚ ਹੋਵੇ, ਸਰਮਾਏਦਾਰੀ ਨੂੰ, ਇਹ ਇੱਕੋ ਜਿਹੇ ਹੀ ਨੇ। ਫਰਕ ਪੈਂਦਾ ਹੈ ਲੋਕਾਂ ਨਾਲ ਕਿ ਲੋਕ ਜਾਗੇ ਨੇ। ਇਹ ਅਸੀਂ ਹੁਣੇ ਰੀਸੈਂਟਲੀ, ਵੈਸੇ ਤਾਂ ਅਸੀਂ ਸਦੀਆਂ ਤੋਂ ਕਰਦੇ ਆ ਰਹੇ ਹਾਂ, ਜਦੋਂ 5% ਗਿਣਤੀ ਸੀ ਨਾ, ਉਦੋਂ ਲਾਹੌਰ ਤੇ ਕਾਬਜ਼ ਹੋ ਗਏ, ਉਦੋਂ ਇੱਕ ਨੇਕੀ ਦਾ ਰਾਜ ਚਲਾਇਆ। ਕੀ ਹੁਣ ਨਹੀਂ ਕਰ ਸਕਦੇ? ਹੁਣ ਤਾਂ ਸਾਡੀ ਗਿਣਤੀ ਵੀ ਜ਼ਿਆਦਾ ਹੈ। ਕੀ ਅਸੀਂ ਹੁਣ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਸਰਕਾਰਾਂ 'ਚ ਬਹਾਉਂਦੇ ਆ, ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਉਹ ਕੁਝ ਕਰਨ? ਇਹਦਾ ਰੀਸੈਂਟਲੀ ਇੱਕ ਸਬੂਤ ਸੀਗਾ, ਜਦੋਂ ਆਪਾਂ ਕਿਸਾਨ ਅੰਦੋਲਨ ਲੜਿਆ ਤੇ ਜਿੱਤਿਆ, ਅਸੀਂ ਉਹਦੇ 'ਚ ਸ਼ਾਮਲ ਸੀ। ਹਮੇਸ਼ਾ ਇੱਕ ਗੱਲ ਹੁੰਦੀ ਸੀ, ਕੋਈ ਸਰਕਾਰਾਂ ਸਰਕੂਰਾਂ ਵੱਲ ਨਹੀਂ ਬਾਹਲਾ ਝਾਕਣਾ, ਆਪਦੇ ਲੋਕਾਂ 'ਚ ਇੱਕ ਗੱਲ ਵਧੀਆ ਸੱਚਾਈ ਵਾਲੀ ਦੱਸਣੀ ਹੈ, ਫੈਲਾਉਣੀ ਹੈ, ਇਕੱਠੇ ਹੋ ਕੇ ਚੱਲਣਾ ਹੈ। ਔਰ ਤੁਸੀਂ ਬਲੀਵ ਕਰਿਓ ਜੇ, ਜਿੱਥੇ ਲੋਕ ਇਕੱਠੇ ਹੋ ਜਾਣ, ਮਜਾਲ ਨਹੀਂ ਕੰਮ ਨਾ ਹੋਵੇ। ਆ ਪਾਣੀ ਨੂੰ ਲੈ ਕੇ ਸੀ ਮੱਤੇਵਾੜੇ ਦਾ ਰੌਲਾ ਸੀ, ਹੱਲ ਹੋਇਆ ਕਿ ਨਹੀਂ ਹੋਇਆ? ਮੰਨੀ ਜਾਂ ਨਹੀਂ ਮੰਨੀ ਸਰਕਾਰ? ਆ ਜ਼ੀਰਾ ਫੈਕਟਰੀ ਦਾ ਮਸਲਾ ਸੀ, ਬੰਦ ਹੋਈ ਜਾਂ ਨਹੀਂ ਹੋਈ? ਹੋਰ ਕਿੰਨੇ ਮਸਲੇ ਗਿਣਾ ਦੇ ਜਿਹ ਚ ਮੈਂ ਆਪ, ਅਸੀਂ ਸਾਰੇ ਸ਼ਾਮਲ ਹੁੰਦੇ ਰਹੇ ਹਾਂ।
ਜਦੋਂ ਲੋਕ ਖੜ ਜਾਣ ਤਾਂ ਸਭ ਗੱਲਾਂ ਹੋ ਜਾਂਦੀਆਂ ਨੇ, ਫਿਰ ਇਹਨਾਂ ਨੂੰ ਮੰਨਣਾ ਪੈਂਦਾ ਹੈ। ਆ ਜਿਹੜੀ ਸਾਡੀ ਕਾਲ ਦਿੱਤੀ ਹੋਈ ਹੈ ਕਿ 15 ਅਗਸਤ ਨੂੰ ਪ੍ਰਦੂਸ਼ਣ ਤੋਂ ਆਜ਼ਾਦੀ, ਮੈਂ ਤੁਹਾਨੂੰ ਦੱਸਾਂ, ਉੱਥੇ ਅਗਰ ਠਾਠਾਂ ਮਾਰਦਾ ਇਕੱਠ ਹੋ ਜੇ ਤੇ ਨਾ ਬੁੱਢੇ ਨਾਲੇ ਦਾ ਮਸਲਾ ਹੱਲ ਹੋਇਆ ਤਾਂ ਮੇਰਾ ਨਾਂ ਚੇਂਜ ਕਰ ਦਿਓ ਜੀ। ਪਰ ਜ਼ਰੂਰਤ ਹੈ ਆਪਾਂ ਨੂੰ ਆਉਣ ਦੀ, ਖੜਨ ਦੀ। ਅੱਜ ਦੀ ਡੇਟ 'ਚ ਅਸੀਂ ਤੁਹਾਨੂੰ ਇਹ ਨਹੀਂ ਆਂਹਦੇ ਡਾਂਗ ਮਾਰੋ ਆ ਕੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗਾ, ਕਿਸੇ ਪਾਰਟੀ ਵਿਸ਼ੇਸ਼ ਦੇ ਵਿਰੁੱਧ ਨਹੀਂ ਆਏ, ਇਹ ਸਾਰਿਆਂ ਦੇ ਵਿਰੁੱਧ ਹੈ। ਸਾਰਿਆਂ ਨੇ ਹੀ ਗੰਦ ਪਾਇਆ, ਕਿਸੇ ਨੇ ਕੁਝ ਨਹੀਂ ਕੀਤਾ। ਹੁਣ ਵੀ ਅਸੀਂ ਆਖ ਕੇ ਆਏ ਹਾਂ। ਮੈਂ ਸਪੀਕਰ ਸੰਧਵਾਂ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਵਿਧਾਨ ਸਭਾ ਦੀ ਕਮੇਟੀ ਬਣਾਈ ਹੈ, ਉਸ ਕਮੇਟੀ ਦੀ ਰਿਪੋਰਟ ਤਾਂ ਲਓ, ਵਿਧਾਨ ਸਭਾ 'ਚ ਉਹਦੀ ਬਹਿਸ ਤਾਂ ਕਰਾਓ। ਉਹਨਾਂ ਨੇ ਵਾਅਦਾ ਕੀਤਾ ਅਸੀਂ ਕਰਾਵਾਂਗੇ। ਫਿਰ ਵੇਖਾਂਗੇ ਆਪਾਂ ਸਾਡੇ ਨੁਮਾਇੰਦੇ ਕੀ ਬੋਲਦੇ ਨੇ, ਸਾਡੇ ਮੁੱਖ ਮੰਤਰੀ ਕੀ ਬੋਲਦੇ ਨੇ, ਕੁਛ ਕਰਦੇ ਨੇ ਜਾਂ ਨਹੀਂ। ਪਰ ਮੈਂ ਆਹਨਾ ਉਹਨਾਂ ਵੱਲ ਵੀ ਨਹੀਂ ਵੇਖਣਾ ਅਸੀਂ, ਅਸੀਂ ਇਕੱਠੇ ਹੋਈਏ, ਨਾਅਰਾ ਲਾਈਏ, ਖੜੇ ਹੋਵੋ ਨਾਲ ਆ ਕੇ, ਤੇ ਜੇ ਆਪਾਂ ਨਾ ਬਦਲਤਾ ਤਾਂ ਮੇਰਾ ਨਾਂ ਚੇਂਜ ਕਰ ਦਿਓ ਜੀ। ਸਾਡੀ ਗੁਰਬਾਣੀ 'ਚ ਜ਼ਿਕਰ ਹੈ, ਪਿਤਾ ਦਾ ਦਰਜਾ ਹੈ, ਕੀ ਇੱਜ਼ਤ ਕਰ ਰਹੇ ਹਾਂ ਅਸੀਂ? ਔਰ ਕੱਲਾ ਪਿਤਾ ਦਾ ਦਰਜਾ ਨਹੀਂ, ਬੜੇ ਵਾਰੀ ਜਲ ਕਹਿ ਕੇ ਜ਼ਿਕਰ ਕੀਤਾ ਹੈ। ਜਲ ਦਾ ਜ਼ਿਕਰ ਹੈ ਬਾਣੀ 'ਚ, ਕਿਉਂਕਿ ਜਲ ਸਭ ਤੋਂ ਜ਼ਰੂਰੀ ਸਰੋਤ ਹੈ ਜ਼ਿੰਦਗੀ ਲਈ। ਜੇ ਜ਼ਿੰਦਗੀ ਦਾ ਬੁਰਾ ਹਾਲ ਕਰਨਾ ਤਾਂ ਭਾਈ ਨਾ ਉੱਠਿਓ ਜੇ, ਤੇ ਜੇ ਚਾਹੁੰਦੇ ਹੋ ਕੁਛ ਹੋ ਜੇ, ਆਪਾਂ ਇਹਨਾਂ ਪਾਣੀਆਂ ਨੂੰ, ਜਿਨ੍ਹਾਂ ਤੇ ਸਾਡੇ ਪੰਜਾਬ ਦਾ ਨਾਂ ਵੀ ਹੈ, ਪੰਜਾਬ, ਕੀ ਹੈ ਆਪਣੇ ਕੋਲੇ? ਨਾ ਪੱਥਰ ਹੈ, ਨਾ ਕੋਇਲਾ ਹੈ, ਪੰਜਾਬ ਕੋਲੇ ਇੱਕ ਪਾਣੀ ਹੈ ਜਿਹੜਾ ਕਿ ਸਾਥੋਂ ਖੋਹ ਲਿਆ। 32 MAF ਪਾਣੀ ਹੁੰਦਾ ਸੀ ਸਾਡੇ ਕੋਲੇ ਆਜ਼ਾਦੀ ਵੇਲੇ, ਤੇ ਅੱਜ ਕਿੰਨਾ ਹੈ? 11 ਪੁਆਇੰਟ ਕੁਛ। ਹੁਣ ਇਹ ਛੱਡੋ, ਜਿਹੜੇ ਲੈ ਗਏ ਉਹਨਾਂ ਨਾਲ ਇੱਕ ਅੱਡ ਯੁੱਧ ਹੈ, ਕਰਾਂਗੇ, ਲੜਾਂਗੇ, ਪਰ ਜਿਹੜਾ ਸਾਡਾ ਆਪਦਾ ਪਾਣੀ ਹੈ ਉਹਦਾ ਕੀ ਹਾਲ ਹੈ ਯਾਰ? ਉਹਦੇ 'ਚ ਆਪਾਂ ਕੀ ਕਰ ਰਹੇ ਹਾਂ? ਕੀ ਉਹਦੇ ਲਈ ਲੜਾਂਗੇ ਨਹੀਂ, ਬੋਲਾਂਗੇ ਨਹੀਂ? ਸੋ ਉਹਦੇ ਲਈ ਬੋਲੋ, ਉੱਠੋ, ਨਾਲ ਜੁੜੋ, ਫੇਰ ਹੀ ਕੁਛ ਕਰ ਪਾਵਾਂਗੇ। ਨਹੀਂ ਤਾਂ ਜਿਹੜਾ ਤੁਹਾਡਾ ਆਪਦੀ ਸਭ ਤੋਂ ਕੀਮਤੀ ਚੀਜ਼ ਹੈ, ਉਹ ਵੀ ਖਰਾਬ ਹੋ ਗਈ ਔਰ ਖੋਹ ਲਈ, ਜੇ ਹੀ ਬੈਠੇ ਰਹੋਗੇ ਤਾਂ। ਆ ਕੈਨੇਡਾ, ਅਮਰੀਕਾ, ਇਹ ਲੀਡਰਾਂ ਨੇ ਚੰਗੇ ਨਹੀਂ ਬਣਾਏ, ਉੱਥੋਂ ਦੇ ਲੋਕਾਂ ਨੇ ਚੰਗੇ ਬਣਾਏ ਹੈ। ਸਾਡੀਆਂ ਰੁੱਤਾਂ ਕਮਾਲ ਦੀਆਂ ਨੇ, ਸਾਡੀ ਧਰਤੀ ਕਮਾਲ ਦੀ ਹੈ, ਸਾਨੂੰ ਕੁਦਰਤਨ ਪਾਣੀ ਕਮਾਲ ਦਾ ਮਿਲਦਾ ਹੈ, ਪਰ ਅਸੀਂ ਇਹਨਾਂ ਹਾਕਮਾਂ ਕਰਕੇ ਆਪਦੀ ਧਰਤੀ ਦਾ ਸਤਿਆਨਾਸ਼ ਕਰ ਲਿਆ ਤੇ ਸਾਰੇ ਜਣੇ ਬਾਹਰ ਨੂੰ ਭੱਜੇ ਜਾਂਦੇ ਆ। ਤਾਂ ਫਿਰ ਇਹ ਧਰਤੀ ਕਿਹਦੇ ਹਵਾਲੇ ਹੈ ਯਾਰ?
ਕੌਣ ਰਹੂਗਾ ਇੱਥੇ? ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਨੀ ਮਿਹਨਤ ਕੀਤੀ, ਹੁਣ ਇਹ ਕਿਸੇ ਹੋਰ ਦੇ ਹਵਾਲੇ ਕਰ ਜਾਂਗੇ? ਇਹਨੂੰ ਚੰਗਾ ਬਣਾਓ, ਇੱਥੇ ਰਹੋ। ਇਸ ਤੋਂ ਵਧੀਆ ਧਰਤੀ, ਮੈਂ ਦੁਨੀਆ ਘੁੰਮੀ ਹੈ, ਮੈਂ ਤੁਹਾਨੂੰ ਦਾਅਵੇ ਨਾਲ ਆਹਣਾ ਹੈ, ਕਿਤੇ ਨਹੀਂ। ਆਪਾਂ ਕੈਨੇਡਾ ਜਾ ਰਹੇ ਹਾਂ, 6 ਮਹੀਨੇ ਉੱਥੇ ਰਿਹਾ ਨਹੀਂ ਜਾਂਦਾਗਾ, ਇੰਨੀ ਠੰਡ ਹੈ। ਅਸੀਂ ਆਪਦੀ ਧਰਤੀ ਖਰਾਬ ਕਰ ਲਈ, ਬਲਕਿ ਕਰਨ ਦੇ ਰਹੇ ਹਾਂ। ਸਾਡੀ ਬਾਣੀ 'ਚ ਵੀ ਹੈ, ਆਮ ਗੱਲ ਵੀ ਹੈ ਕਿ ਜ਼ੁਲਮ ਕਰਨਾ ਮਾੜਾ ਹੈ ਤਾਂ ਜ਼ੁਲਮ ਸਹਿਣਾ ਵੀ ਮਾੜਾ ਹੈ। ਜੇ ਸਾਡੇ ਸਾਹਮਣੇ ਗੰਦ ਪੈ ਰਿਹਾ ਹੈ ਤਾਂ ਅਸੀਂ ਰੋਕਾਂਗੇ ਨਹੀਂ? ਸਤਲੁਜ ਦਾ ਪਾਣੀ ਹੈ, ਅੰਮ੍ਰਿਤ ਵਰਗਾ ਆਉਂਦਾ ਹੈ, ਵਿੱਚ ਗੰਦਾ ਨਾਲਾ ਮਿਲ ਜਾਂਦਾ ਜਾ ਕੇ, ਕਾਲਾ ਜ਼ਹਿਰ ਪਾਣੀ ਬਣ ਜਾਂਦਾ ਹੈ। ਹੋਣ ਦਿਆਂਗੇ ਯਾਰ? ਐ ਨਾਲੇ ਪੈ ਰਹੇ ਨੇ ਵਿੱਚ, ਜਾ ਕੇ ਖੜ੍ਹ ਜਾਓ ਜਮਾਲਪੁਰ, ਲੁਧਿਆਣੇ ਦੇ ਵਿੱਚ ਜਗ੍ਹਾ ਹੈ, ਖੜਿਆ ਨਹੀਂ ਜਾਂਦਾ। ਐ ਭਾਫਾਂ ਛੱਡਦੀਆਂ ਨੇ ਗੈਸਾਂ। ਔਰ ਸਹੀ ਕਿਹਾ ਕਿ ਡੀਜ਼ਲ ਵਰਗਾ ਜਿਹੜਾ ਆਪਾਂ ਮੁਗਲੈਲ ਬਦਲਦੇ ਆ, ਕਾਲਾ ਸ਼ਾਹ ਹੁੰਦਾ ਹੈ, ਉਹ ਜਿਹਾ ਪਾਣੀ ਹੈ। ਕੀ ਉਹ ਪੀਵਾਂਗੇ? ਬੱਚਿਆਂ ਨੂੰ ਪਿਆਵਾਂਗੇ? ਆਪਦੀਆਂ ਅਗਲੀਆਂ ਨਸਲਾਂ ਲਈ ਕੀ ਕਰ ਰਹੇ ਹਾਂ ਅਸੀਂ? ਇਹ ਫਸਲਾਂ ਦਾ ਵੀ, ਨਸਲਾਂ ਦਾ ਵੀ, ਤੇ ਧਰਤੀ ਜਿਹਨੂੰ ਗੁਰਬਾਣੀ ਚ ਮਾਂ ਕਿਹਾ, ਉਹਦਾ ਵੀ ਮਸਲਾ ਹੈ, ਉਹਦੇ ਨਾਲ ਵੀ ਜੁੜਿਆ ਹੋਇਆ ਇਹ ਪੂਰੇ ਦਾ ਪੂਰਾ ਮਸਲਾ ਹੈ, ਜਿਹਨੂੰ ਸਾਨੂੰ ਨਜਿੱਠਣਾ ਪੈਣਾ ਹੈ। ਮੇਰੀ ਬੇਨਤੀ ਹੈ ਤੁਹਾਨੂੰ, ਇਹ ਬਾਬਾ ਫਰੀਦ ਦੀ ਧਰਤੀ ਹੈ, ਆਪਾਂ ਇੱਥੋਂ ਹਰ ਮਸਲੇ 'ਚ ਭਰਵਾਂ ਹੁੰਗਾਰਾ ਦਿੰਦੇ ਰਹੇ ਹਾਂ। ਸਾਰੇ ਜਣੇ ਇਹਦੇ 'ਚ ਭਰਵੇਂ ਤਰੀਕੇ ਨਾਲ ਹਿੱਸਾ ਲਿਓ ਜੇ। ਇੱਕ ਕਮੇਟੀ ਬਣਾਵਾਂਗੇ ਹੁਣ ਆਪਾਂ, ਉਹ ਕਮੇਟੀ ਇੱਕ WhatsApp group ਬਣਾਵੇ, ਆਪ ਦੀ ਗੱਲਾਂ ਸਾਂਝੀਆਂ ਕਰੋ, ਸਾਡੇ ਨਾਲ ਵੀ ਜੁੜੋ ਔਰ ਆਪਦੀ ਰਾਏ ਵੀ ਦਿਓ। ਹੁਣ ਆਪਾਂ ਬੈਠ ਕੇ ਵੀ ਗੱਲਾਂ ਕਰਾਂਗੇ, ਜੋ ਤੁਹਾਨੂੰ ਲੱਗਦਾ ਹੈ ਕਿ ਐਂ ਕਰਨਾ ਚਾਹੀਦਾ ਹੈ, ਆਪਾਂ ਉਹ ਸਾਰਾ ਕੁਝ ਕਰਾਂਗੇ, ਪਰ ਸਾਡੇ ਨਾਲ ਜੁੜੋ। ਇੱਕ ਬੰਦਾ, ਦੋ ਬੰਦੇ ਕਾਸੇ ਜੋਗੇ ਨਹੀਂ ਹੁੰਦੇ। ਡੈਮੋਕ੍ਰੈਟਿਕ ਸਿਸਟਮ ਹੈ, ਜਦੋਂ ਸਿਰ ਜੁੜ ਜਾਂਦੇ ਨੇ ਨਾ, ਤਾਂ ਹਰ ਗੱਲ ਦਾ ਹੱਲ ਨਿਕਲ ਆਉਂਦਾ ਹੈ। ਸਿਰਫ ਤੁਹਾਡੇ ਖੜਨ ਦੀ ਤੇ ਨਾਲ ਜੁੜਨ ਦੀ ਲੋੜ ਹੈ। ਇੱਕ ਅੱਜ ਆਪਾਂ ਕਮੇਟੀ ਬਣਾਈਏ, ਉਹ ਕਮੇਟੀ ਬਹਿ ਕੇ ਸਾਡੀ ਵੱਡੀ ਕਮੇਟੀ, ਕੋਰ ਕਮੇਟੀ ਨਾਲ ਜੁੜੇ, WhatsApp group 'ਚ ਗੱਲਾਂ ਸਪਰੈਡ ਕਰੀਏ। ਜਦੋਂ ਲੋਕ ਲਹਿਰ ਬਣ ਗਈ ਤਾਂ ਤੁਸੀਂ ਇਕੱਲਾ ਬੁੱਢੇ ਨਾਲੇ ਦਾ ਨਹੀਂ, ਉਹਨਾਂ ਫੈਕਟਰੀਆਂ ਨੂੰ ਵੀ ਵੇਖਿਓ ਜੇ ਬੰਦ ਹੁੰਦਾ। ਹੁਣ ਅਸੀਂ ਬਰਨਾਲੇ ਗਏ, ਉੱਥੇ ਇੱਕ ਸੀਲੋ ਨਾਂ ਦੀ ਫੈਕਟਰੀ ਹੈ, ਸਾਰਾ ਪਾਣੀ ਆਪਦਾ, ਜਦ ਕਿ ਉੱਥੇ ਸੂਏ ਦਾ, ਕੱਸੀ ਦਾ ਇੱਕ ਪਾਣੀ ਅੰਦਰ ਜਾਂਦਾ ਹੈ, ਉਹ ਸਾਰਾ ਪਾਣੀ ਬੋਰ ਕਰਕੇ ਥੱਲੇ ਪਾਈ ਜਾਂਦੀ ਹੈ।
ਆਹ ਜ਼ੀਰਾ ਫੈਕਟਰੀ 'ਚ ਕੀ ਹੋਇਆ ਸੀ? ਆਹ ਮਈਆਂ ਵਾਲਾ ਪਿੰਡ ਸੀਗਾ, ਉਹਨਾਂ ਵਿਚਾਰਿਆਂ ਦੀਆਂ ਮੱਝਾਂ ਮਰਨ ਲੱਗ ਗਈਆਂ, ਕਾਲਾ ਪਾਣੀ ਨਿਕਲਿਆ, ਲਾਹਣ ਵਰਗਾ ਪਾਣੀ ਥੱਲਿਓਂ ਨਿਕਲਿਆ, ਤਾਂ ਪੂਰੇ ਪਿੰਡ ਉੱਠ ਕੇ ਖੜੇ ਹੋਏ, ਫਿਰ ਉਹ ਬੋਲੇ ਤਾਂ ਉਹ ਫੈਕਟਰੀ ਬੰਦ ਹੋਈ। ਤੁਸੀਂ ਉਹਦਾ ਇੰਤਜ਼ਾਰ ਕਰੋਗੇ, ਉਹਦੀ ਉਡੀਕ ਕਰੋਗੇ ਕਿ ਸਾਰੇ ਪਿੰਡਾਂ ਦਾ ਪਾਣੀ ਉਹੋ ਜਿਹਾ ਹੋ ਜੇ, ਸੋਢੀ ਵਾਲੇ ਵਰਗਾ ਹੋ ਜੇ, ਮਈਆਂ ਵਾਲੇ ਵਰਗਾ ਹੋ ਜੇ, ਜਾਂ ਉਸ ਤੋਂ ਪਹਿਲਾਂ ਬੋਲੂਗੇ? ਸਾਨੂੰ ਉੱਠਣਾ ਪੈਣਾ ਹੈ, ਬੋਲਣਾ ਪੈਣਾ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸੁਧਾਰ ਕਿਸੇ ਵੱਲ ਉਂਗਲ ਕਰਕੇ ਨਹੀਂ ਹੁੰਦਾ, ਸੁਧਾਰ ਆਪਦੇ ਵੱਲ ਉਂਗਲ ਕਰਕੇ ਹੁੰਦਾ ਹੈ। ਪਹਿਲਾਂ ਅਸੀਂ ਵੀ ਸੁਧਰੀਏ। ਆਪਾਂ ਕੀ ਕਰ ਰਹੇ ਹਾਂ ਪਿੰਡਾਂ 'ਚ, ਮੁਹੱਲੇ 'ਚ, ਆਪਦੇ ਖੇਤਾਂ 'ਚ? ਥੋੜਾ ਜਿਹਾ ਯਾਰ ਰੋਡੀਆਂ ਕਰਤੀਆਂ ਜ਼ਮੀਨਾਂ ਆਪਾਂ, ਕੋਈ ਦਰਖਤ ਦਰੁਖਤ ਲਾ ਲਈਏ ਵੱਟਾਂ ਤੇ। ਫੇਰ ਆਹਣੇ ਮੀਂਹ ਨਹੀਂ ਪੈਂਦਾ, ਫੇਰ ਆਹਣੇ ਸਾਡਾ ਟੈਂਪਰੇਚਰ ਦਾ ਕੀ ਹਾਲ ਹੋ ਗਿਆ। ਕੁਛ ਤਾਂ ਸੋਚੀਏ। ਸਭ ਤੋਂ ਜ਼ਰੂਰੀ, ਨਾ ਸਾਡੇ ਪੈਸੇ ਰਹਿਣੇ ਹੈ, ਨਾ ਸਾਡੀ ਰਾਜਨੀਤੀ ਰਹਿਣੀ ਹੈ, ਨਾ ਸਾਡੀਆਂ ਫਿਲਮਾਂ ਜਾਂ ਕੁਛ ਵੀ ਨਹੀਂ ਰਹਿਣਾ, ਜੇ ਧਰਤੀ ਨਾ ਰਹੀ, ਪਾਣੀ ਨਾ ਰਿਹਾ, ਸਤਿਆਨਾਸ਼ ਹੋ ਜੂ ਸਾਰੇ ਕਾਸੇ ਦਾ। ਉੱਠੋ, ਬਚਾਓ ਆਪਣੇ ਆਪ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਪਿੰਡ ਨੂੰ, ਆਪਦੀ ਮਿੱਟੀ ਨੂੰ, ਆਪਦੇ ਸਾਰੇ ਪੰਜਾਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।